ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਧੰਦੇਲ ਪਹੁੰਚੇ ਹੋਏ ਜੀ ਬਾਈ ਜੀ ਇਹਨਾਂ ਕੋਲੋਂ। ਚਲੋ ਪਹਿਲੇ ਵੀਡੀਓ ਬਣਾਈ ਸੀ ਇਹਨਾਂ ਦੇ, ਅੱਜ ਵੀ ਇਹਨਾਂ ਕੋਲ ਕੋਈ ਤਿੰਨ ਚਾਰ ਦੇ ਲਗਭਗ ਗਾਵਾਂ ਸੇਲ ਆ ਜੀ। ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਕਾਲਾ। ਤੇ ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ?
ਹਾਂਜੀ ਵੀਰ ਜੀ, ਤੁਸੀਂ ਹਾਂਜੀ ਹਾਂਜੀ, ਵਿਕ ਗਿਆ ਜੀ।
ਵਿਕ ਗਿਆ ਮਾਲ ਪਿਛਲਾ? ਚਲੋ ਚਲੋ।
ਹਾਂਜੀ।
ਵਪਾਰ ਤਾਂ ਨਹੀਂ ਕਰਨ ਲੱਗ ਗਏ ਹੁਣ?
ਹਾਂਜੀ ਹਾਂਜੀ।
ਚਲੋ ਨਹੀਂ, ਚਲੋ ਫਿਰ ਕਿਹੜੀ ਗੱਲ ਹੈ ਜੀ, ਕੋਈ ਨੀ, ਨਾਲ ਕਰਨਾ ਹੀ ਪੈਂਦਾ।
ਹਾਂਜੀ।
ਹਾਂ, ਕਿੰਨੇ ਆ ਬਾਈ ਜੀ ਅੱਜ ਫਿਰ?
ਚਾਰ ਜੀ।
ਠੀਕ ਆ। ਜਰਸੀ ਦੋ ਹਨਾ ਦੂਜੇ?
ਦੋ ਜਰਸੀਆਂ।
ਹਾਂਜੀ।
ਦੋ ਐਚ, ਇੱਕ ਸੂਈ ਹੈ।
ਇਧਰੋਂ ਹੀ ਆ ਜਾਓ ਫਿਰ। ਇਹ ਪਹਿਲਾ ਸੂਆ ਹੈ ਜੀ ਇਹਦੀ?
ਪਹਿਲਣ ਹੀ ਹੈ ਜੀ।
ਸੂਈ ਹੈ ਕਿ ਸੂਣ ਵਾਲੀ ਹੈ ਜੀ?
ਤਿੰਨ ਦਿਨ ਹੋਏ ਸੂਈ ਨੂੰ।
ਅੱਛਾ, 3 ਦਿਨ ਹੋਏ ਸੂਈ ਨੂੰ।
ਹਾਂਜੀ।
ਠੀਕ ਆ। ਕਿੰਨਾ ਦੁੱਧ ਬਾਈ ਜੀ ਹੁਣ ਇਸ ਟਾਈਮ?
12 ਲੀਟਰ ਹੈ।
12 ਕਿਲੋ ਦੁੱਧ ਹੁਣ ਇਸ ਟਾਈਮ ਹੈਗਾ ਨਾ?
ਹਾਂਜੀ।
ਠੀਕ ਆ। ਤੇ ਵੱਛਾ ਮਗਰ ਜੀ?
ਵੱਛਾ ਜੀ।
ਅੱਛਾ, ਵੱਛਾ। ਚੁਆਈ ਚੂ ਵਧੀਆ ਜੀ ਬਿਲਕੁਲ?
ਹਾਂਜੀ ਹਾਂਜੀ, ਬਿਲਕੁਲ ਵਧੀਆ।
ਅੱਛਾ, ਦੁੱਧ ਹਜੇ ਵਧੂਗੀ ਜੀ ਇਹਨੇ?
15 ਕੁ ਲੀਟਰ।
ਹਾਂ, 15 ਠੀਕ ਆ।
ਕਰ ਜੇ। ਆਪਾਂ ਇੰਨਾ ਕੁ ਹੁਣ 12।
ਦੰਦਾਂ ਜੀ ਉਹ ਮੇਰੇ ਨਾਲ?
ਛਿੱਗੀ ਆ।
ਛੇ ਦੰਦ ਆ।
ਹਾਂਜੀ, ਜਾਂ ਚੌਗੀ ਹੋ ਜੇ, ਛਿੱਗੀ।
ਠੀਕ ਆ। ਇਹਦਾ ਫਿਰ ਮੁੱਲ ਜੀ?
ਮੁੱਲ ਇਹਦਾ ਵੀਰ ਜੀ 60 ਆ, ਉਹ ਚੋਂ ਮਾਣ ਤਾਣ ਕਰ ਦਾਂਗੇ।
60,000 ਦਾ ਮਾਣ ਤਾਣ ਕਰ।
ਹਾਂ, ਕਰ ਦਾਂਗੇ।
ਚਲੋ, 60,000 ਦਾ ਮਾਣ ਤਾਣ ਕਰ ਦਾਂਗੇ। ਕਾਲੀ ਵੈੜ, 12 ਕਿਲੋ ਦੁੱਧ ਹੁਣ ਇਸ ਟਾਈਮ ਤਿਆਰ ਆ।
ਹਾਂਜੀ।
ਤੇ 4-5 ਦਿਨ ਹੋਏ ਸੂਈ ਨੂੰ, ਹਨਾ ਜੀ?
ਹਾਂਜੀ।
ਤੇ ਆਹ ਬਾਈ ਜੀ ਫਿਰ?
ਇਹ 20 ਕੁ ਦਿਨ ਕੱਚੀ ਆ, 15 ਤੋਂ 20 ਦਿਨ।
ਅੱਛਾ, 20 ਦਿਨ ਕੱਚੀ ਆ ਹਨਾ?
ਚੌਗੀ ਮੂੰਹ ਆ, ਚੰਗੀ।
ਪਹਿਲਾ ਸੂਆ।
ਸਾਂਭੀ ਆ।
ਹਾਂਜੀ ਹਾਂ।
ਤੇ ਬਾਕੀ ਆਪਣੀ ਕੋਈ ਵੀਰ ਸਮਝਣਾ ਪੈਸੇ ਲਾ ਲੇ।
ਹਾਂ ਮਾੜਾ ਇਹਨੂੰ ਤੋਰ ਦੋ ਮਾੜਾ ਥੋੜਾ, ਲੇਵਲ ਉਹ ਚੰਗੇ ਚੈੱਕ ਕਰਾ ਦੇ।
ਹੈ ਕਿ ਨਹੀਂ? ਪਿੱਛੋਂ ਥੋੜਾ ਚੱਲ।
ਹਾਂਜੀ, 20 ਦਿਨ ਲੈ ਜੂ ਘੱਟੋ ਘੱਟ ਨਾ ਜੀ?
ਹਾਂਜੀ, 20 ਦਿਨ ਲੈ ਜਾਣੇ ਨੇ।
ਇਹਦਾ ਮੁੱਲ ਜੀ ਫਿਰ?
ਇਹ 62,000।
ਇਹ 62,000 ਦੀ।
ਹਾਂਜੀ।
ਠੀਕ ਆ, ਕੋਈ ਨੀ, ਫੋਨ ਫਾਨ ਲਾਇਆ ਜੀ, ਕਰ ਦੇਣਗੇ ਵੀਰ ਹੋਣੀ।
ਕਰ ਦਾਂਗੇ ਜੀ ਮਾਣ ਤਾਣ।
ਹਾਂਜੀ ਹਾਂ, ਜੇ ਕੋਈ ਇਕੱਠੇ ਲਓਗੇ ਫਿਰ ਦੁੱਗਣਾ ਮਾਣ ਤਾਣ ਹੋ ਜਾਊਗਾ ਨਹੀਂ ਜੀ। ਤੇ ਆਹ ਆ ਗਏ ਜਰਸੀਆਂ ਹੁਣ।
ਹਾਂਜੀ, ਆਹ ਜਰਸੀਆਂ।
ਇਹ ਵੀ ਪਹਿਲਾ ਸੂਆ ਜੀ?
ਇਹ ਦੋਂਦੀ ਹੈ ਮੂੰਹ, ਪਹਿਲਾ।
ਅੱਛਾ, ਦੋ ਦੰਦ ਆ।
ਇਹ 9ਵੇਂ ਮਹੀਨੇ ਚ ਆ।
ਅੱਛਾ, 9ਵੇਂ ਮਹੀਨੇ ਦੇ ਆ।
ਹਾਂਜੀ।
ਠੀਕ ਆ, ਠੀਕ ਆ।
ਚੰਗੀ ਵਧੀਆ ਆਪਣੀ ਬਰੀਡ।
ਇਹ ਪਤਾ ਜੀ ਕਿਹੜੇ ਦੀ ਕਿ ਨਹੀਂ?
ਨਹੀਂ, ਕੋਈ ਨਹੀਂ ਪਤਾ।
ਕੁਛ ਨਹੀਂ ਪਤਾ ਹਨਾ। ਇਹ ਮੈਂ ਤਾਂ ਖੀਰੀ ਹੈ ਜੀ ਕਿ ਦੋਂਦੀ ਆ।
ਦੋਂਦੀ? ਦੋਂਦੀ ਦੋਂਦੀ।
ਇਹਦਾ ਫਿਰ ਮੁੱਲ?
ਇਹਦਾ 65,000 ਚ ਮਾਣ ਤਾਣ ਕਰ ਹਾਂਜੀ, ਕਰ ਦਾਂਗੇ।
65,000 ਤੋਂ ਮਾਣ ਤਾਣ। ਠੀਕ ਆ।
ਦੂਜੀ ਦੂਜੇ ਸੂਏ ਆ ਜੀ।
ਉਹ ਸੂਈ ਹੈ ਜੀ?
ਨਹੀਂ ਨਹੀਂ, ਉਹ ਵੀ ਦੂਜੇ ਸੂਏ ਸੂਣਾ ਨੇ, ਉਹ ਵੀ ਇੰਨੇ ਦਿਨ ਹੀ ਆ।
ਅੱਛਾ, 9 ਮਹੀਨੇ ਦੀ ਉਹ ਵੀ।
15-20 ਦਿਨਾਂ ਤੱਕ ਸੂ ਪੂਗੀ।
ਬਸ 15।
ਚੰਗੀ ਸੋਹਣੀ ਆ ਵੈੜ।
ਪਰ ਤਿਆਰ ਹੀ ਆ ਸਮਝ ਲਓ ਹਨਾ ਜੀ।
ਹਾਂ ਵੀ ਉਦਾਂ ਪਹਿਲੇ ਸੂਏ ਉਹਨੇ ਜਿਹੜਾ ਸੀ 18-19 ਲੀਟਰ ਮਾਲਕਾਂ ਦੱਸਿਆ ਹੈ।
18-19 ਲੀਟਰ ਠੀਕ ਆ।
ਹਾਂਜੀ।
ਇਹ ਦੂਜਾ ਸੂਆ।
ਇਹਦਾ ਦੂਜਾ ਜੀ।
ਤੇ ਇਹਦਾ ਫਿਰ ਮੁੱਲ?
ਇਹ 60,000 ਚ ਮਾਣ ਤਾਣ ਕਰ ਦਾਂਗੇ।
ਇਹ 60,000 ਦਾ ਮਾਣ ਤਾਣ ਕਰ ਦੇਣਾ।
ਹਾਂਜੀ।
ਜੇ ਕੋਈ ਦੋਵੇਂ ਇਕੱਠੀਆਂ ਲਊਗਾ, ਜੇ ਕੋਈ ਚਾਹੇ ਕਰ ਚਲੋ।
ਉਹ ਵੀ ਕਰ ਦਾਂਗੇ, ਕੋਈ ਗੱਲ ਨਹੀਂ। ਖੁੱਲ੍ਹਾ ਕਰ।
ਆਹੀ ਵੈੜਾਂ ਹਨਾ ਜੀ ਆਪਾਂ?
ਹਾਂਜੀ ਹਾਂਜੀ।
ਉਹ ਚਾਰ ਵੈੜਾਂ ਸੇਲ ਆ ਜੀ। ਬਾਕੀ ਜਿੰਨੇ ਵੀ ਮੇਰੇ ਵੀਰ ਨੇ ਆਣਾ ਇੱਥੇ, ਆਵਦਾ ਉਹ ਚੈੱਕ ਕਰਕੇ ਲੈ ਕੇ ਜਾਓ, ਹਨਾ ਜੀ?
ਹਾਂਜੀ, ਤਸੱਲੀ ਕਰੇ।
ਹਾਂ, ਪੂਰੀ ਤਸੱਲੀ।
ਬਾਅਦ ਚ ਨਹੀਂ, ਮੌਕੇ ਤੇ।
ਹਾਂ, ਬਿਲਕੁਲ ਜੀ, ਚਲੋ, ਨੰਬਰ ਬੋਲ ਦਿਓ ਜੀ ਆਪਣਾ।
ਆਪਣਾ ਜੋ ਮਰਜ਼ੀ। 98788 69945।
ਠੀਕ ਹੈ, ਪਿੰਡ ਧੰਦੇਲ ਜੀ, ਬੋਪਾਰਾਏ ਲਾਗੇ ਪੈਣਾ ਨਾ ਜੀ?
ਹਾਂਜੀ ਹਾਂਜੀ, ਬੋਪਾਰਾਏ ਲਾਗੇ।
ਹਾਂ, ਮਹਿਤਾ ਰੋਡ।
ਮਹਿਤਾ ਰੋਡ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।